ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਪਿਛਲੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕੀਤਾ ਸੀ ਚੁਪਹਿਰਾ ਸਾਹਿਬ ਕੀ ਹੁੰਦਾ ਹੈ, ਚੁਪਹਿਰਾ ਸਾਹਿਬ ਕਿਵੇਂ ਕੱਟਿਆ ਜਾਂਦਾ ਹੈ, ਚੁਪਹਿਰਾ ਸਾਹਿਬ ਕੱਟਣ ਦੇ ਕੀ ਕੀ ਫਾਇਦੇ ਹਨ ਅਤੇ ਚੁਪਹਿਰਾ ਸਾਹਿਬ ਕੱਟਦੇ ਵਕਤ ਕਿਹੜੀ-ਕਿਹੜੀ ਗੁਰਬਾਣੀ ਦਾ ਜਾਪ ਕਰਨਾ ਹੈ। ਉਸੇ ਪ੍ਰਕਾਰ ਇਸ ਵੀਡੀਓ ਵਿੱਚ ਆਪਾਂ ਇਹੀ ਡਿਸਕਸ ਕਰਾਂਗੇ ਕਿ ਚੁਪਹਿਰਾ ਸਾਹਿਬ ਕੱਟਦੇ ਵਕਤ ਤੁਸੀਂ ਕਿਹੜੀ ਗੁਰਬਾਣੀ ਕਿੱਥੋਂ ਲੈ ਕੇ ਕਿੱਥੋਂ ਤੱਕ ਪੜ੍ਹਨੀ ਹੈ। ਇਹ ਸਭ ਆਪਾਂ ਜਿਵੇਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਅੰਮ੍ਰਿਤਸਰ ਵਿਖੇ ਕੀਤਾ ਜਾਂਦਾ ਹੈ, ਉਸੇ ਦੇ ਬੇਸਿਸ ਤੇ ਮੈਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰੂੰਗੀ ਕਿ ਉੱਥੇ ਕਿਵੇਂ ਕਿਵੇਂ ਕਿਹੜੀ ਗੁਰਬਾਣੀ ਕਿੱਥੋਂ ਲੈ ਕੇ ਕਿੱਥੋਂ ਤੱਕ ਪੜ੍ਹੀ ਜਾਂਦੀ ਹੈ। ਇਸ ਤੋਂ ਅਗਲੀ ਵੀਡੀਓ ਦੇ ਵਿੱਚ ਮੈਂ ਇਹ ਦੱਸਣ ਦੀ ਕੋਸ਼ਿਸ਼ ਕਰੂੰਗੀ ਕਿ ਜਿਹੜੀ ਸੰਗਤ ਮਤਲਬ ਗੁਰਦੁਆਰਾ ਸਾਹਿਬ ਜਾ ਕੇ ਚੁਪਹਿਰਾ ਸਾਹਿਬ ਨਹੀਂ ਕੱਟ ਸਕਦੀ ਕਿਸੇ ਕਾਰਨ ਵਜੋਂ, ਕਿ ਉਹਨਾਂ ਨੂੰ ਉਹ ਦੂਰ ਪੈਂਦਾ ਆ ਗੁਰਦੁਆਰਾ ਸ਼ਹੀਦਗੰਜ ਸਾਹਿਬ ਅੰਮ੍ਰਿਤਸਰ ਵਿਖੇ, ਜਾਂ ਮਤਲਬ ਉਹਨਾਂ ਦੀ ਕੋਈ ਹੋਰ ਕਾਰਨ ਆ ਜਿਨ੍ਹਾਂ ਕਰਕੇ ਉਹ ਐਤਵਾਰ ਦੇ ਦਿਨ ਉੱਥੇ ਨਹੀਂ ਪਹੁੰਚ ਸਕਦੇ, ਉਹ ਇਹ ਚੁਪਹਿਰਾ ਸਾਹਿਬ ਘਰ ਵਿੱਚ ਕੱਟਣਾ ਚਾਹੁੰਦੇ ਹਨ, ਤਾਂ ਉਹਨਾਂ ਨੂੰ ਕਿਹੜੀ ਵਿਧੀ ਫੋਲੋ ਕਰਨੀ ਪਊਗੀ, ਕਿਸ ਤਰੀਕੇ ਨਾਲ ਉਹ ਘਰ ਵਿੱਚ ਹੀ ਚੁਪਹਿਰਾ ਸਾਹਿਬ ਕੱਟ ਸਕਦੇ ਹਨ ਤੇ ਗੁਰੂ ਘਰ ਦੇ ਵਿੱਚੋਂ ਹਰ ਖੁਸ਼ੀਆਂ ਪ੍ਰਾਪਤ ਕਰ ਸਕਦੇ ਹਨ। ਦੇਖੋ ਸੰਗਤ ਜੀ, ਤੁਸੀਂ ਸੱਚੇ ਮਨੋਂ ਕੋਈ ਵੀ ਅਰਦਾਸ ਕਰਦੇ ਹੋ, ਮੈਂ ਯਕੀਨ ਨਾਲ ਕਹਿ ਸਕਦੀ ਹਾਂ ਤੁਹਾਡੀ ਅਰਦਾਸ ਕਦੀ ਵੀ ਨਿਫਲ ਨਹੀਂ ਜਾਂਦੀ। ਸ਼ਰਤ ਇਹ ਹੈ ਕਿ ਤੁਹਾਡੀ ਜਿਹੜੀ ਮੰਗ ਆ ਉਹ ਜਾਇਜ਼ ਹੋਵੇ, ਹਨਾ। ਵੀ ਵਾਹਿਗੁਰੂ ਜਾਣਦਾ ਆ ਕਿ ਆਪਣੀ ਮੰਗ ਵਿੱਚ ਕਿਸੇ ਦਾ ਬੁਰਾ ਨਹੀਂ ਹੋਣਾ ਚਾਹੀਦਾ। ਵਾਹਿਗੁਰੂ ਆਪਣੀ ਹਰ ਝੋਲੀ ਭਰਦਾ ਆ, ਹਰ ਕੁਛ ਆਪਾਂ ਨੂੰ ਦਿੰਦਾ ਆ, ਉਹਦੇ ਦਰ ਤੇ ਕਿਸੇ ਚੀਜ਼ ਦਾ ਕੋਈ ਘਾਟਾ ਨਹੀਂ ਆ। ਸੋ ਸੰਗਤ ਜੀ, ਆਪਾਂ ਇਸ ਵੀਡੀਓ ਨੂੰ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਜਿਹੜਾ ਡਾਊਟ ਆ ਮੈਂ ਇਹ ਦੱਸ ਦੇਵਾਂ, ਤੁਸੀਂ ਐਤਵਾਰ ਵਾਲੇ ਦਿਨ ਚੁਪਹਿਰਾ ਸਾਹਿਬ ਕੱਟਣਾ ਹੈ। ਅੱਗੇ ਪਿੱਛੇ ਤੁਸੀਂ ਜਿੰਨੀ ਮਰਜ਼ੀ ਗੁਰਬਾਣੀ ਪੜ੍ਹੋ, ਪਾਠ ਕਰੋ, ਕੋਈ ਮਤਲਬ ਉਹਦੇ ਵਿੱਚ ਇਹ ਬੰਦਿਸ਼ ਜਾਂ ਮਨਾਹੀ ਨਹੀਂ, ਲੇਕਿਨ ਜੋ ਚੁਪਹਿਰਾ ਸਾਹਿਬ ਹੈ ਉਹ ਤੁਸੀਂ ਐਤਵਾਰ ਦੇ ਦਿਨ ਦੁਪਹਿਰੇ ਬਾਰਾਂ ਵਜੇ ਸ਼ੁਰੂ ਕਰਨਾ ਹੈ ਤੇ ਚਾਰ ਵਜੇ ਸਮਾਪਤੀ ਕਰਨੀ ਹੈ, ਠੀਕ ਹੈ। ਤੇ ਸਭ ਤੋਂ ਪਹਿਲਾਂ ਤੁਸੀਂ ਜਪਜੀ ਸਾਹਿਬ ਦੇ ਪੰਜ ਪਾਠ ਕਰਨੇ ਹਨ, ਦੋ ਚੌਪਈ ਸਾਹਿਬ ਦੇ ਪਾਠ ਕਰਨੇ ਹਨ। ਮਤਲਬ ਬਾਰਾਂ ਵਜੇ ਸ਼ੁਰੂ ਕਰਕੇ ਪੰਜ ਪਾਠ ਜਪਜੀ ਸਾਹਿਬ ਕਰੋ, ਦੋ ਚੌਪਈ ਸਾਹਿਬ ਦੇ ਪਾਠ ਕਰੋ। ਉਸ ਤੋਂ ਬਾਅਦ ਤੁਸੀਂ ਦਸ ਪੰਦਰਾਂ ਮਿੰਟ ਦੀ ਬ੍ਰੇਕ ਲੈ ਲੈਣੀ ਹੈ, ਜਿਸ ਵਿੱਚ ਤੁਸੀਂ ਮਤਲਬ ਆਪਣਾ ਕੋਈ ਪਾਣੀ ਪੀਣਾ ਆ ਜਾਂ ਤੁਸੀਂ ਵਾਸ਼ਰੂਮ ਜਾਣਾ ਆ ਜਾਂ ਤੁਸੀਂ ਕੁਛ ਖਾਣਾ ਆ, ਤੁਸੀਂ ਖਾ ਸਕਦੇ ਆ। ਉਸ ਤੋਂ ਬਾਅਦ ਫਿਰ ਹੱਥ ਸੁੱਚੇ ਕਰਕੇ ਤੁਸੀਂ ਸੁਖਮਨੀ ਸਾਹਿਬ ਦਾ ਪਾਠ ਕਰਨਾ ਸ਼ੁਰੂ ਕਰ ਦੇਣਾ ਆ ਤੇ ਉਸ ਤੋਂ ਬਾਅਦ ਆਨੰਦ ਸਾਹਿਬ ਦੀਆਂ ਛੇ ਪੌੜੀਆਂ ਪੜ੍ਹ ਕੇ ਤੁਸੀਂ ਅਰਦਾਸ ਕਰ ਦੇਣੀ ਆ। ਜੇ ਮੰਨ ਲਓ ਤੁਹਾਡਾ ਪਾਠ ਜਲਦੀ ਹੋ ਜਾਂਦਾ, ਜਿਵੇਂ ਕਈ ਸੰਗਤ ਕਹਿ ਦਿੰਦੀ ਆ ਕਿ ਅਸੀਂ ਮਤਲਬ ਬਾਰਾਂ ਵਜੇ ਸ਼ੁਰੂ ਕਰਦੇ ਹਾਂ, ਸਾਡਾ ਤਿੰਨ ਸਾਢੇ ਤਿੰਨ ਤੱਕ ਪਾਠ ਸਮਾਪਤ ਹੋ ਜਾਂਦਾ, ਫਿਰ ਤੁਸੀਂ ਆਨੰਦ ਸਾਹਿਬ ਦੀਆਂ ਪੌੜੀਆਂ ਮਤਲਬ ਛੇ ਪੌੜੀਆਂ ਨਹੀਂ ਪੜ੍ਹਨੀਆਂ। ਤੁਸੀਂ ਜਪਜੀ ਸਾਹਿਬ ਦੇ ਪੰਜ ਪਾਠ ਕਰਕੇ, ਦੋ ਚੌਪਈ ਸਾਹਿਬ ਦੇ ਪਾਠ ਕਰਕੇ, ਪੰਦਰਾਂ ਵੀਹ ਮਿੰਟ ਦੀ ਬ੍ਰੇਕ ਲੈ ਕੇ ਸੁਖਮਨੀ ਸਾਹਿਬ ਦਾ ਪਾਠ ਕਰਕੇ ਜੇ ਤੁਹਾਡੇ ਕੋਲ ਟਾਈਮ ਬਚਦਾ ਤੁਸੀਂ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰ ਲਓ ਜਾਂ ਚੌਪਈ ਸਾਹਿਬ ਦੇ ਹੋਰ ਪਾਠ ਕਰ ਲਓ, ਜਾਂ ਤੁਸੀਂ ਮਤਲਬ ਕੋਈ ਵੀ ਪਾਠ ਕਰ ਸਕਦੇ ਹੋ ਉਸ ਟਾਈਮ ਦੇ ਵਿੱਚ ਅੱਧਾ ਇੱਕ ਘੰਟਾ ਜੋ ਤੁਹਾਡੇ ਕੋਲ ਬਚ ਜਾਂਦਾ ਹੈ। ਪਰ ਤੁਸੀਂ ਸਮਾਪਤੀ ਚਾਰ ਵਜੇ ਹੀ ਕਰਨੀ ਹੈ, ਉਸ ਤੋਂ ਪਹਿਲਾਂ ਸਮਾਪਤੀ ਨਹੀਂ ਕਰਨੀ। ਦਸ ਪੰਦਰਾਂ ਮਿੰਟ ਵੱਧ ਚਾਹੇ ਲੱਗ ਜਾਣ, ਆਪਾਂ ਘੱਟ ਨਹੀਂ ਲਾਉਣੇ। ਬਾਰਾਂ ਤੋਂ ਚਾਰ ਲਗਾਤਾਰ ਆਪਾਂ ਚੁਪਹਿਰਾ ਕੱਟਣਾ ਹੈ, ਚਾਰ ਘੰਟੇ ਦਾ ਸਿਰਫ ਟਾਈਮ ਹੈ ਇਹ, ਠੀਕ ਹੈ। ਤੇ ਹੁਣ ਆਪਾਂ ਡਿਸਕਸ ਕਰਦੇ ਹਾਂ ਕਿ ਆਪਾਂ ਕਿਹੜੀ ਗੁਰਬਾਣੀ ਕਿੱਥੋਂ ਲੈ ਕੇ ਕਿੱਥੋਂ ਤੱਕ ਪੜ੍ਹਨੀ ਹੈ। ਜਿਵੇਂ ਕਿ ਸੰਗਤ ਜੀ, ਜਪਜੀ ਸਾਹਿਬ ਜਿਹੜਾ ਪਾਠ ਹੈ ਇਹ ਤਾਂ ਮਤਲਬ ਤੁਹਾਨੂੰ ਸਭ ਨੂੰ ਪਤਾ ਹੈ, ਤੁਹਾਡੇ ਕੋਲ ਗੁਟਕਾ ਸਾਹਿਬ ਹੋਊਗਾ। ਜਿਵੇਂ ਕਈ ਲੋਕ ਪੰਜਾਬੀ ਵਿੱਚ ਨਹੀਂ ਪੜ੍ਹ ਸਕਦੇ ਤਾਂ ਤੁਸੀਂ ਆਪਣਾ ਹਿੰਦੀ ਦਾ ਗੁਟਕਾ ਸਾਹਿਬ ਯੂਜ਼ ਕਰ ਸਕਦੇ ਹੋ ਜਾਂ ਤੁਸੀਂ ਆਪਣਾ ਇੰਗਲਿਸ਼ ਦਾ ਵੀ ਗੁਟਕਾ ਸਾਹਿਬ ਯੂਜ਼ ਕਰ ਸਕਦੇ ਹੋ, ਠੀਕ ਹੈ। ਤੇ ਜਿਵੇਂ ਤੁਸੀਂ ਜਪਜੀ ਸਾਹਿਬ ਇੱਥੋਂ ਪੜ੍ਹਨਾ ਸ਼ੁਰੂ ਕਰਕੇ ਇੱਥੇ ਤੁਹਾਡੀ ਸਮਾਪਤੀ ਹੋ ਜਾਏਗੀ ਪਾਠ ਦੀ ਜਪਜੀ ਸਾਹਿਬ ਦੀ ਸ਼ਲੋਕ ਤੇ। ਉਸ ਤੋਂ ਬਾਅਦ ਜਿਵੇਂ ਜਿਨੀ ਨਾਮ ਧਿਆਇਆ ਗਏ ਮਸੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਫਿਰ ਤੁਸੀਂ ਫਤਿਹ ਨਹੀਂ ਬੁਲਾਉਣੀ, ਨਾਲ ਹੀ ਸ਼ੁਰੂ ਕਰ ਦੇਣਾ ਹੈ ਜਪਜੀ ਸਾਹਿਬ ਇੱਕ ਓੰਕਾਰ, ਮਤਲਬ ਆਪਣਾ ਦੂਸਰਾ ਪਾਠ। ਇਸ ਤਰ੍ਹਾਂ ਕਰਦੇ ਕਰਦੇ ਪਹਿਲਾ ਪਾਠ ਜਪਜੀ ਸਾਹਿਬ, ਦੂਸਰਾ, ਤੀਸਰਾ, ਚੌਥਾ ਤੇ ਪੰਜਵਾਂ, ਲਗਾਤਾਰ ਤੁਸੀਂ ਪੰਜ ਪਾਠ ਜਪਜੀ ਸਾਹਿਬ ਦੇ ਕਰਨੇ ਹਨ। ਉਸ ਤੋਂ ਉਪਰੰਤ ਤੁਸੀਂ ਫਿਰ ਮਤਲਬ ਅਜੇ ਫਤਿਹ ਨਹੀਂ ਬੁਲਾਉਣੀ, ਮਤਲਬ ਤੁਸੀਂ ਆਪਣਾ ਨਾਲ ਦੀ ਨਾਲ ਚੌਪਈ ਸਾਹਿਬ ਦਾ ਪਾਠ ਸ਼ੁਰੂ ਕਰ ਲੈਣਾ ਹੈ। ਚੌਪਈ ਸਾਹਿਬ ਦਾ ਪਾਠ ਇੱਥੋਂ ਸ਼ੁਰੂ ਹੋ ਕੇ ਸ਼ਹੀਦਗੰਜ ਸਾਹਿਬ ਵਿਖੇ ਇੱਥੋਂ ਤੱਕ ਪੜ੍ਹਿਆ ਜਾਂਦਾ ਹੈ। ਖੜਗ ਕੇਤ ਮੈਂ ਸਰਣ ਤਿਹਾਰੀ, ਆਪ ਹਾਥ ਦੇ ਲੇਹੋ ਉਬਾਰੀ, ਸਰਬ ਠੌਰ ਮੋ ਹੋਹੁ ਸਹਾਈ, ਦੁਸ਼ਟ ਦੋਖ ਤੇ ਲੇਹੋ ਬਚਾਈ। ਇਸ ਤੋਂ ਉਪਰੰਤ ਉਹ ਨਾਲ ਹੀ ਸਵਈਆ ਸ਼ੁਰੂ ਕਰ ਦਿੰਦੇ ਹਨ, ਸਵਈਆ ਪਾਏ ਗਏ ਜਬ ਤੇ ਤੁਮਰੇ। ਇੱਥੋਂ ਲੈ ਕੇ ਫਿਰ ਉਹ ਦੋਹਰਾ ਪੜ੍ਹਦੇ ਹਨ, ਸਗਲ ਦੁਆਰ ਕੋ ਛਾੜ ਕੇ ਗਏ ਹੋ ਤੁਹਾਰੋ ਦੁਆਰ, ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਮਤਲਬ ਕਹਿਣ ਤੋਂ ਵੀ ਉਹ ਵਿੱਚ ਵਾਲਾ ਜਿਵੇਂ ਆਹ ਪਾਠ ਹੁੰਦਾ ਨਾ, ਇਹ ਮਤਲਬ ਉਹ ਨਹੀਂ ਪੜ੍ਹਦੇ। ਲੇਕਿਨ ਇਹਦੇ ਵਿੱਚ ਕੋਈ ਮਤਲਬ ਇਹ ਨਹੀਂਗਾ ਕਿ ਤੁਸੀਂ ਵੀ ਨਹੀਂ ਪੜ੍ਹਨਾ, ਤੁਸੀਂ ਚਾਹੋ ਤਾਂ ਤੁਸੀਂ ਪੜ੍ਹ ਸਕਦੇ ਹੋ। ਵੀ ਜਿਵੇਂ ਕਈਆਂ ਦੇ ਕੁਐਸਚਨ ਹੁੰਦਾ ਨਾ ਕਿ ਚੌਪਈ ਸਾਹਿਬ ਵੱਡਾ ਕਰਨਾ ਜਾਂ ਛੋਟਾ, ਤੁਸੀਂ ਜਿਹੜਾ ਮਰਜ਼ੀ ਪਾਠ ਕਰੋ, ਉਹਦਾ ਤੁਹਾਨੂੰ ਫਾਇਦਾ ਹੀ ਫਾਇਦਾ ਹੈ। ਮਤਲਬ ਇਸ ਚੀਜ਼ 'ਚ ਆਪਾਂ ਨਹੀਂ ਪੈਣਾਗਾ ਕਿ ਆਪਾਂ ਹਨਾ ਵੀ ਵੀ ਗਾਂਹ ਦੀ ਗਾਂਹ ਚੱਕਰਾਂ 'ਚ ਨਹੀਂ ਪੈਣਾ। ਤੁਸੀਂ ਜਿਹੜਾ ਵੀ ਪਾਠ ਕਰੋਗੇ ਤੁਹਾਨੂੰ ਫਾਇਦਾ ਹੀ ਫਾਇਦਾ ਹੈ, ਤੁਸੀਂ ਆਪਣਾ ਇਹ ਪਾਠ ਕਰ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਪੰਦਰਾਂ ਵੀਹ ਮਿੰਟ ਦੀ ਬ੍ਰੇਕ ਲੈਣੀ ਹੈ। ਬ੍ਰੇਕ ਲੈਣ ਤੋਂ ਬਾਅਦ ਹੱਥ ਸੁੱਚੇ ਕਰਕੇ ਤੁਸੀਂ ਸੁਖਮਨੀ ਸਾਹਿਬ ਦਾ ਪਾਠ ਸ਼ੁਰੂ ਕਰ ਲੈਣਾ ਹੈ। ਜਿਵੇਂ ਇੱਥੋਂ ਸ਼ੁਰੂ ਹੋ ਕੇ ਸੁਖਮਨੀ ਸਾਹਿਬ ਦਾ ਪਾਠ ਐਂਡ ਤੱਕ ਤੁਸੀਂ ਪੜ੍ਹਨਾ ਹੈ। ਸ਼ਲੋਕ ਆ ਜਿਵੇਂ ਤੁਹਾਡੀ ਚੌਵੀਵੀਂ ਅਸ਼ਟਪਦੀ ਲਾਸਟ ਅਸ਼ਟਪਦੀ ਹੈ, ਤੁਸੀਂ ਇੱਥੋਂ ਤੱਕ ਪਾਠ ਪੜ੍ਹਨਾ ਹੈ। ਉਸ ਤੋਂ ਬਾਅਦ ਤੁਸੀਂ ਆਨੰਦ ਸਾਹਿਬ ਦੀਆਂ ਛੇ ਪੌੜੀਆਂ ਕਰਨੀਆਂ ਹਨ। ਜਿਵੇਂ ਤੁਸੀਂ ਇੱਥੋਂ ਸ਼ੁਰੂ ਕਰਕੇ ਜਿਵੇਂ ਇਹ ਤੁਹਾਡੀ ਪਹਿਲੀ ਪੌੜੀ ਹੋ ਗਈ, ਦੂਸਰੀ ਪੌੜੀ, ਉਸ ਤੋਂ ਬਾਅਦ ਇਹ ਰਹੀ ਤੁਹਾਡੀ ਤੀਸਰੀ ਪੌੜੀ, ਚੌਥੀ ਪੌੜੀ, ਉਸ ਤੋਂ ਬਾਅਦ ਇਹ ਰਹੀ ਤੁਹਾਡੀ ਪੰਜਵੀਂ ਪੌੜੀ। ਕਹੇ ਨਾਨਕ ਤੈ ਸੁਖ ਹੋਆ ਤਿਤ ਘਰ ਅਨਹਦ ਵਾਜੇ। ਇਸ ਤੋਂ ਬਾਅਦ ਤੁਸੀਂ ਐਂਡ ਵਿੱਚ ਚਲੇ ਜਾਣਾ ਹੈ ਆਨੰਦ ਸਾਹਿਬ ਦੇ ਆਖਿਰ ਵਿੱਚ। ਪੰਜ ਪੌੜੀਆਂ ਸ਼ੁਰੂ ਤੋਂ ਪੜ੍ਹ ਕੇ ਤੁਸੀਂ ਇਹ ਪੌੜੀ ਪੜ੍ਹ ਦੇਣੀ ਹੈ ਅਖੀਰ ਵਾਲੀ, ਅਨਹਦ ਸੁਣੋ ਵਡਭਾਗੀ ਹੋ ਸਗਲ ਮਨੋਰਥ ਪੂਰੇ ਤੋਂ ਲੈ ਕੇ ਬਿਨਵੰਤ ਨਾਨਕ ਗੁਰਚਰਨ ਲਾਗੇ ਵਾਜੇ ਅਨਹਦ ਤੂਰੇ। ਤੇ ਇੱਥੇ ਤੁਸੀਂ ਪਾਠ ਦੀ ਸਮਾਪਤੀ ਕਰ ਦੇਣੀ ਹੈ। ਉਸ ਤੋਂ ਬਾਅਦ ਤੁਸੀਂ ਅਰਦਾਸ ਕਰਕੇ ਤੇ ਆਪਣਾ ਜੋ ਹੁਕਮਨਾਮਾ ਲੈ ਕੇ ਆਪਣਾ ਜੋ ਚੁਪਹਿਰਾ ਸਾਹਿਬ ਹੈ ਉਸ ਦੀ ਸਮਾਪਤੀ ਕਰ ਲੈਣੀ ਹੈ। ਇਸ ਪ੍ਰਕਾਰ ਤੁਸੀਂ ਇਹ ਗੁਰਬਾਣੀਆਂ ਦਾ ਪਾਠ ਕਰਨਾ ਹੈ। ਅਗਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇਹ ਦੱਸਾਂਗੀ ਕਿ ਅਗਰ ਤੁਸੀਂ ਗੁਰੂ ਘਰ ਨਹੀਂ ਜਾ ਸਕਦੇ, ਤੁਸੀਂ ਘਰ ਵਿੱਚ ਚੁਪਹਿਰਾ ਕੱਟਣਾ ਹੈ, ਤਾਂ ਤੁਹਾਡੇ ਲਈ ਤੁਸੀਂ ਕਿਹੜੀ ਵਿਧੀ ਫੋਲੋ ਕਰਨੀ ਹੈ, ਕਿਸ ਤਰੀਕੇ ਤੁਸੀਂ ਘਰੇ ਵਿੱਚ ਬੈਠ ਕੇ ਚੁਪਹਿਰਾ ਸਾਹਿਬ ਕੱਟ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਸਕਦੇ ਹੋ। ਵਾਹਿਗੁਰੂ ਜੀ, ਜੇ ਬੋਲਦੇ ਵਕਤ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।